ਬੀਬੀ ਤਾਂ ਬਹਿ ਗਈ ਸ਼ਾਮੇ ਆਰਾਮ ਨਾਲ। ਕਿਉਂ? ਕੀ ਹੋਇਆ? ਭਗਤੀ ਕਰਨੀ ਪੈਣੀ ਸਾਡੇ ਨਾਲ, ਸਾਡੇ ਨਾਲ ਹੀ ਭਗਤੀ ਕਰਨੀ ਪੈਣੀ।
ਕੈਲੀਫੋਰਨੀਆ ਅਮਰੀਕਾ ਦੀ ਧਰਤੀ ਦੇ ਉੱਤੇ ਤੁਸੀਂ ਦੇਖੋ, ਇੱਧਰ ਜਿੱਧਰ ਵੀ ਨਿਗਾਹ ਮਾਰੋ, ਇਹ ਗੰਢੇ ਨੇ। ਇਹ ਗੰਢੇ ਜਿਹੜੇ ਲੋੜਵੰਦ ਜਿਹੜੇ ਸਟੋਰਾਂ ਤੇ ਜਾਣੇ ਹੁੰਦੇ ਨੇ, ਉਹ ਆਪਣੇ ਸਾਈਜ਼ ਦੇ ਮੁਤਾਬਕ ਲੈ ਗਏ ਨੇ। ਇਹ ਗੰਢਿਆਂ ਦੀਆਂ ਉਹਨਾਂ ਨੇ ਢੇਰੀਆਂ ਲਾਤੀਆਂ ਨੇ, ਜਿਹੜਾ ਮਰਜ਼ੀ ਲੈ ਜਾਵੇ। ਇਹ ਫਰਿਜ਼ਨੋ ਤੋਂ ਚਾਲੀ ਮੀਲ ਹੈ, ਕਰਮਣ ਵਾਲੇ ਪਾਸੇ ਨੂੰ ਚਾਲੀ ਮੀਲ। ਤੇ ਜਿਨ੍ਹਾਂ ਲੋਕਾਂ ਪੰਜਾਬੀਆਂ ਨੂੰ ਜਾਂ ਮਕਸੀਕਿਆਂ ਨੂੰ ਪਤਾ ਲੱਗਦਾ ਹੈ, ਉਹ ਇੱਥੋਂ ਆਣ ਕੇ ਗੱਡੀਆਂ ਤੇ ਭਰ ਕੇ ਲਈ ਜਾ ਰਹੇ ਨੇ। ਇਹ ਸਾਰੇ ਖੇਤ ਜਿੰਨੇ ਦੂਰ ਤੱਕ ਦਿਸਦੇ ਨੇ, ਇਹ ਸਾਰੇ ਗੰਢਿਆਂ ਦੇ ਖੇਤ ਨੇ। ਹਾਂਜੀ, ਤੇ ਇਹ ਵੀ ਇੱਕ ਦੇਖੋ, ਆਹ ਢੇਰੀਆਂ ਲੱਗੀਆਂ ਪਈਆਂ ਨੇ ਚਿੱਟੇ ਗੰਢਿਆਂ ਦੀਆਂ, ਤੇ ਆਹ ਸਾਰੇ ਚਿੱਟੇ ਗੰਢੇ, ਲਾਲ ਗੰਢੇ, ਤੇ ਆਹ ਇਹ ਸਾਰੇ ਗੰਢੇ ਉਹਨਾਂ ਨੇ ਢੇਰੀਆਂ ਕਰ ਦਿੱਤੀਆਂ ਨੇ, ਜਿਵੇਂ ਮਰਜ਼ੀ ਲਈ ਜਾਓ। ਤੇ ਇਸੇ ਤਰ੍ਹਾਂ ਕਰਕੇ ਭਾਈ ਆਹ ਗੰਢਿਆਂ ਦੇ ਡਿੱਗੀਆਂ ਭਰੀਆਂ ਹੋਈਆਂ ਨੇ ਤੇ ਲੈ ਕੇ ਜਾ ਰਹੇ ਆ। ਫ੍ਰੀ ਦੀ ਤੇ ਕੋਈ ਵੀ ਚੀਜ਼ ਬੰਦੇ ਨੂੰ ਮਿਲ ਜਾਵੇ, ਅਗਲਾ ਕਹਿੰਦਾ ਵੀ ਭਰ ਲਵੋ। ਇੱਥੇ ਭਾਵੇਂ ਆਣ ਕੇ ਟਰੱਕ ਭਰ ਕੇ ਲੈ ਜਾਓ, ਤਾਂ ਵੀ ਗੰਢੇ ਨਹੀਂ ਮੁੱਕਦੇ। ਉਹ ਜਿਵੇਂ ਜਿਵੇਂ ਢੇਰੀਆਂ ਖਤਮ ਹੁੰਦੀਆਂ, ਉਸ ਲਿਆ ਕੇ ਟਰੱਕਾਂ ਦੇ ਨਾਲ ਹੋਰ ਢੇਰੀਆਂ ਕਰ ਦਿੰਦੇ ਨੇ। ਹਾਂਜੀ, ਸੋ ਇਸ ਕਰਕੇ ਇਹ ਤੁਸੀਂ ਗੰਢੇ ਇਸ ਡਾਇਰੈਕਸ਼ਨ ਤੇ ਆ ਕੇ ਤੁਸੀਂ ਲਿਜਾ ਸਕਦੇ ਜੇ। ਨਾ ਹੋਰ ਮਹੀਨਾ ਦਸ ਦਿਨ ਲਗਾਏ, ਧੁੱਪ ਦੇ ਨਾਲ ਉੱਪਰੋਂ ਉੱਪਰੋਂ ਗੰਢੇ ਖਰਾਬ ਹੋਣਗੇ, ਪਰ ਹਾਲੀ ਤੱਕ ਗੰਢੇ ਬਿਲਕੁਲ ਸੱਜਰੇ ਤੇ ਵਧੀਆ ਗੰਢੇ ਨੇ, ਜਿਹੜੇ ਆਪਾਂ ਨੂੰ ਤੀਹ ਡਾਲਰ ਦੀ ਬੋਰੀ ਮਿਲਦੀ ਹੈ ਗੰਢਿਆਂ ਦੀ, ਤੇ ਸਮਝ ਲਓ ਇਹ ਤੁਹਾਡੇ ਵਾਸਤੇ ਫ੍ਰੀ ਹੈ। ਤੁਸੀਂ ਇਹਨਾਂ ਗੰਢਿਆਂ ਨੂੰ ਛੇ ਮਹੀਨੇ ਵਾਸਤੇ ਆਪਣੇ ਥਾਂ ਤੇ ਪਿੱਛੇ ਖਿਲਾਰ ਦੇਵੋ, ਤੁਹਾਡੇ ਕੋਲੋਂ ਛੇ ਮਹੀਨੇ ਗੰਢੇ ਮੁੱਕਦੇ ਨਹੀਂ। ਸੋ ਇਸ ਕਰਕੇ ਇਹ ਤੁਹਾਨੂੰ ਜਾਣਕਾਰੀ ਦੇ ਰਹੇ ਹਾਂ ਤੇ ਇਹ ਜਾਣਕਾਰੀ ਤੁਸੀਂ ਅੱਗੇ ਵੀ ਭੇਜ ਸਕਦੇ ਜੀ। ਅੱਜ ਤਰੀਕ ਹੈ ਹੈਗੀ ਜੂਨ ਤੇ ਜੁਲਾਈ, ਜੁਲਾਈ ਦੋ ਹੈ, ਦੋ ਜੁਲਾਈ, ਦੋ ਜੁਲਾਈ ਦੇ ਨੇੜੇ ਤੇੜੇ ਇਹ ਗੰਢੇ ਇਹ ਢੇਰੀਆਂ ਲਾ ਦਿੰਦੇ ਨੇ ਤੇ ਲੋਕ ਇੱਥੋਂ ਗੰਢੇ ਲੈ ਕੇ ਜਾਂਦੇ ਨੇ। ਆਹ ਗੰਢੇ ਤੁਸੀਂ ਦੇਖੋ, ਇਹ ਗੰਢੇ ਐ ਖਿਲਰੇ ਪਏ, ਭਰਿਆ ਪਿਆ ਖੇਤ, ਚੁਗਣ ਦੀ ਵੀ ਲੋੜ ਨਹੀਂ, ਢੇਰੀਆਂ ਲਾਈਆਂ ਹੋਈਆਂ ਨੇ, ਢੇਰੀਆਂ ਵੀ ਲਾਈਆਂ ਨੇ, ਤੁਸੀਂ ਚੁਗਣ ਦੀ ਲੋੜ ਨਹੀਂ ਤੁਹਾਨੂੰ। ਆਹ ਚਿੱਟੇ ਗੰਢੇ ਕਿੱਡੇ ਪਿਆਰੇ ਗੰਢੇ ਨੇ, ਹਾਂਜੀ, ਕਿੱਡੇ ਪਿਆਰੇ ਗੰਢੇ, ਦੇਖੋ ਨੇੜਿਓਂ ਕਰਨਾ ਮੈਂ ਤੁਹਾਨੂੰ ਦਾ। ਹਾਂਜੀ, ਸਾਫ਼ ਵੱਡੇ ਵੱਡੇ ਗੰਢੇ। ਆਓ ਤੇ ਇੱਥੋਂ ਢੇਰੀਆਂ ਦੇ ਉੱਤੋਂ ਭਰ ਕੇ ਆਪਣੀਆਂ ਗੱਡੀਆਂ, ਪਿੱਕੇ, ਟਰੱਕ ਲੈ ਜਾਓ। ਠੀਕ ਹੈ ਜੀ। ਇਸ ਕਰਕੇ ਕੋਈ ਵੀ ਜਾਣਕਾਰੀ ਨਹੀਂ ਦਿੰਦਾ ਵੀ ਕਿਸੇ ਸਾਡੇ ਪੰਜਾਬੀਆਂ ਵਿੱਚ ਇਹ ਹੁੰਦਾ ਹੈ ਕਿ ਕਿਸੇ ਹੋਰ ਨੂੰ ਪਤਾ ਨਾ ਲੱਗ ਜਾਵੇ, ਪਰ ਇਹਦੇ ਵਿੱਚ ਇਹ ਆ ਕਿ ਇਹ ਵੀ ਚੀਜ਼ ਖਰਾਬ ਹੋ ਜਾਣੀ ਪਈ, ਜੇ ਕਿਸੇ ਦੇ ਮੂੰਹ 'ਚ ਪੈ ਜਾਵੇ ਤੇ ਮਾੜੀ ਗੱਲ ਨਹੀਂ। ਠੀਕ ਹੈ ਜੀ, ਓਕੇ। ਹਾਂ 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 ਅਮਰੀਕਾ ਦੀ ਧਰਤੀ, ਕੈਲੀਫੋਰਨੀਆ ਦੀ ਧਰਤੀ ਆ, ਤੁਸੀਂ ਦੇਖਦੇ ਜੇ ਗੰਢਿਆਂ ਦੀਆਂ ਢੇਰੀਆਂ। ਇਹ ਗੰਢੇ ਉਹ ਨੇ ਜਿਹੜੇ ਕਿ ਇਹਨਾਂ ਦੇ ਸਾਈਜ਼ ਤੋਂ ਬਾਹਰ ਨੇ ਤੇ ਇਹਨਾਂ ਦੀਆਂ ਢੇਰੀਆਂ ਲਾਈ ਜਾਂਦੇ ਨੇ ਤੇ ਲੋਕ ਇੱਥੋਂ ਫਰਿਜ਼ਨੋ ਤੋਂ ਆ ਆ ਕੇ ਢੇਰੀਆਂ ਦੇ ਵਿੱਚੋਂ ਭਰ ਭਰ ਕੇ ਲਈ ਜਾਂਦੇ ਨੇ ਕਾਰਾਂ ਤੇ ਗੱਡੀਆਂ ਤੇ ਪਿੱਕੇ। ਹੁਣ ਉਹ ਇੱਕ ਟਰੱਕ ਆ ਕੇ ਖੜਾ ਤੇ ਉਹਨੇ ਵੀ ਇਹ ਇੱਥੇ ਢੇਰੀ ਲਾ ਜਾਣੀ, ਢੇਰੀ ਲਾ ਕੇ ਤੇ ਇੱਥੋਂ ਭਾਈ ਤੁਸੀਂ ਆ ਸਾਰੇ ਗੰਢੇ ਨੇ, ਓਨੀਅਨ ਆ, ਸਾਰੇ ਓਨੀਅਨ ਨੇ। ਹਾਂਜੀ, ਤੇ ਆਹ ਐਸੇ ਤਰ੍ਹਾਂ ਹੀ ਉਹਨੇ ਆਣ ਕੇ ਢੇਰੀ ਲਾ ਦੇਣੀ ਤੇ ਉਹ ਲਿਆ ਕੇ ਖੜਾ ਕੇ ਖੜਾ। ਹਾਂਜੀ, ਸਾਰੀ ਉਹਨੇ ਗੰਢਿਆਂ ਦੀ ਢੇਰੀ ਇੱਥੇ ਲਾ ਦੇਣੀ ਹੈ। ਤੇ ਦੇਖੋ ਕਿੰਨੇ ਇੱਥੇ ਗੰਢੇ ਨੇ ਤੇ ਇਹਨਾਂ ਦੀ ਡਾਇਰੈਕਸ਼ਨ ਕਿੱਥੇ ਆ? ਆਪਣਾ ਫਰਿਜ਼ਨੋ ਤੋਂ ਕਰਮਨ ਵਾਲੇ ਪਾਸੇ ਜੈਨਸਨ ਲੈ ਕੇ ਆ ਜਾਓ ਤੇ ਅੱਗੇ ਇੱਕ ਸੌ ਪੰਤਾਲੀ ਤੋਂ ਮਾਰੋ ਲੈਫਟ, ਲੈਫਟ ਮਾਰ ਕੇ ਤੇ ਉੱਥੋਂ ਤੁਸੀਂ ਦਸ ਪੰਦਰਾਂ ਮੀਲਾਂ ਤੁਹਾਨੂੰ ਅੱਗੇ ਜਾਣਾ ਪਏਗਾ। ਅੱਗੇ ਜਾ ਕੇ ਤੁਹਾਨੂੰ ਇੱਕ ਕਾਫੀ ਵੱਡੀ ਸਾਰੀ ਕੰਪਨੀ ਇੱਕੋ ਹੀ, ਹਾਂ ਹਾਂ, ਤੇ ਉਹ ਕੰਪਨੀ ਹੈ। ਠੀਕ ਹੈ ਜੀ।